man chao bhaya ਪ੍ਰਭ ਆਗਮ ਸੁਣਿਆ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਅ, ਖੁਸ਼ੀਆਂ, ਹੈਪੀਨੈਸ, ਜੋਏ ਇਹ ਲੱਭ ਰਹੇ ਹਾਂ। ਆਨੰਦ, ਸਦਾ ਰਹਿਣ ਵਾਲਾ ਚਾਅ, ਸਦਾ ਰਹਿਣ ਵਾਲੀ ਖੁਸ਼ੀ। ਤੋ ਆਨੰਦ ਦੀ ਬਾਣੀ ਹੈ ਕਿ ਸਾਡੇ ਜੀਵਨ ਵਿੱਚ ਆਨੰਦ ਕਿਵੇਂ ਆਵੇ, ਸਾਡੇ ਜੀਵਨ ਵਿੱਚ ਐਸੀ ਖੁਸ਼ੀ ਕਿਵੇਂ ਆਵੇ ਜਿਹੜੀ ਜਾਂਦੀ ਨਹੀਂ, ਜਿਹੜੀ ਸਦਾ ਰਹਿੰਦੀ ਹੈ। man chao bhaya ਪ੍ਰਭ ਆਗਮ ਸੁਣਿਆ। ਜਿਵੇਂ ਕਿਸੇ ਸੱਜਣ ਦੇ ਆਉਣ ਨਾਲ ਚਾਅ, ਖੁਸ਼ੀ ਹੁੰਦੀ ਹੈ, ਜਿਹਦੇ ਨਾਲ ਸਾਡਾ ਪ੍ਰੇਮ ਹੈ, ਜਿਹਨੂੰ ਅਸੀਂ ਪਸੰਦ ਕਰਦੇ ਹਾਂ, ਕੋਈ ਰਿਸ਼ਤੇਦਾਰ, ਕੋਈ ਮਿੱਤਰ, ਕੋਈ ਭੈਣ ਭਰਾ, ਜਦੋਂ ਉਹ ਆਉਂਦਾ ਹੈ ਸਾਨੂੰ ਚਾਅ ਹੁੰਦਾ ਹੈ, ਖੁਸ਼ੀ ਹੁੰਦੀ ਹੈ। We feel elated, we feel joyous when we see someone whom we love or we like, he comes or she comes. ਤੇ ਜਿਵੇਂ ਕਿਸੇ ਸੱਜਣ ਦੇ ਆਉਣ ਨਾਲ ਚਾਅ ਜਾਂ ਖੁਸ਼ੀ ਹੁੰਦੀ ਹੈ, ਉਸੇ ਤਰ੍ਹਾਂ ਜਦੋਂ ਇਹ ਸਮਝ ਆ ਜਾਵੇ ਕਿ ਪ੍ਰਮਾਤਮਾ ਤਾਂ ਸਦਾ ਸਾਡੇ ਨਾਲ ਹੈ, ਅਸੀਂ ਉਸ ਨੂੰ ਲੱਭ ਰਹੇ ਹਾਂ, ਤੇ ਜੇ ਕਿਤੇ ਸਮਝ ਆ ਜਾਏ ਕਿ ਤੂੰ ਮੇਰੇ ਨਾਲ ਹੈ, ਜਿਹਦੇ ਵਾਸਤੇ ਮੈਂ ਸਭ ਕੁਝ ਕਰ ਰਿਹਾ ਹਾਂ, ਜਿਹਦੇ ਬਾਰੇ ਮੈਂ ਜਾਣ ਰਿਹਾ ਕਿ ਸਭ ਕੁਝ ਉਹਦੇ ਕੋਲੋਂ ਮਿਲ ਰਿਹਾ ਆ, ਮੈਨੂੰ ਕੁਝ ਕਰਨ ਦੇ ਕਾਬਲ ਹੀ ਉਸਨੇ ਬਣਾਇਆ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ, ਮੈਨੂੰ ਕਿਸੇ ਜੋਗੇ ਕਰ ਦਿੱਤਾ ਆ, ਤੇ ਉਹ ਪ੍ਰਮਾਤਮਾ ਸਦਾ ਹੀ ਮੇਰੇ ਨਾਲ ਹੈ। ਜੇ ਇਹ ਅਹਿਸਾਸ ਹੋ ਜਾਵੇ, ਫਿਰ ਮਨ ਵਿੱਚ ਚਾਅ, ਆਨੰਦ ਹੋ ਜਾਂਦਾ ਹੈ। ਅਸੀਂ ਦੁਖੀ ਉਦੋਂ ਤੱਕ ਹਾਂ ਜਦੋਂ ਤੱਕ ਅਸੀਂ ਇਹ ਭੁੱਲੇ ਹਾਂ ਕਿ ਸਾਡੇ ਨਾਲ ਹੈ। ਜਦੋਂ ਤੱਕ ਸਾਨੂੰ ਲੱਗਦਾ ਕਿ ਕਿਤੇ ਦੂਰ ਹੈ ਤੇ ਕੁਝ ਖਾਸ ਕੰਮ ਕਰਕੇ ਉਹ ਸਾਡੇ ਕੋਲ ਆ ਜਾਵੇਗਾ, ਜਾਂ ਕੁਝ ਖਾਸ ਕਰਮ ਕਾਂਡ ਕਰਕੇ, ਰਿਚੁਅਲਸ ਕਰਕੇ ਅਸੀਂ ਉਹਨੂੰ ਖੁਸ਼ ਕਰਾਂਗੇ, ਤਾਂ ਉਹਨੂੰ ਨਹੀਂ ਖੁਸ਼ ਕਰਨਾ। ਅਸੀਂ ਅਨੰਦ ਸਾਹਿਬ ਸ਼ੁਰੂ 'ਚ ਹੀ ਇਹ ਜਾਣ ਆਏ ਹਾਂ, ਮਨਾਉਣਾ ਪਰਮਾਤਮਾ ਨੂੰ ਨਹੀਂ ਹੈ, ਮਨਾਉਣਾ ਆਪਣੇ ਆਪ ਨੂੰ ਹੈ ਕਿ ਇਹ ਅਹਿਸਾਸ ਕਰੀਏ ਕਿ ਉਹ ਸਾਡੇ ਨਾਲ ਹੈ, ਅਸੀਂ ਉਹਦੇ ਕੋਲ ਬੈਠੀਏ। ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਉਹ ਤੇ ਨਾਲ ਹੀ ਹੈ, ਪਰ ਮੈਂ ਹੀ ਉਹਦੇ ਨਾਲ ਨਹੀਂ ਬੈਠਾ, ਮੈਂ ਹੀ ਉਹਦੇ ਕੋਲ ਨਹੀਂ ਜਾ ਰਿਹਾ, ਮੈਂ ਹੀ ਉਹਨੂੰ ਸੁਣ ਨਹੀਂ ਰਿਹਾ। ਤਾਂ ਜਦੋਂ ਇਹ ਅਹਿਸਾਸ ਹੋ ਗਿਆ ਕਿ ਉਹ ਸਦਾ ਮੇਰੇ ਨਾਲ ਹੈ, ਫਿਰ ਉਹ ਚਾਅ, ਫਿਰ ਉਹ ਆਨੰਦ ਜੀਵਨ ਵਿੱਚ ਆਉਂਦਾ ਹੈ। Just as joy arises with the arrival of a beloved, similarly, when we realize that God is always with us, the mind is filled with joy. Remember the words here. It's about a realization that the Creator, Onkar, Vaheguru, Allah, Ram, Khuda, whatever we call it, is always with us. That realization, it is always with us. ਪਰਮਾਤਮਾ ਸਦਾ ਸਾਡੇ ਨਾਲ ਹੈ। ਇਸ ਗੱਲ ਨੂੰ ਸਮਝਣਾ ਆਇਆ ਸੀ ਕਿ ਇਹ ਅਹਿਸਾਸ ਆਉਣਾ, ਪਰਮਾਤਮਾ ਤੇ ਆਇਆ ਹੀ ਹੋਇਆ, ਕਿਤੇ ਗਿਆ ਨਹੀਂ ਹੈ। ਜਿੱਦਣ ਉਹ ਨਹੀਂ ਹੁੰਦਾ, ਅਸੀਂ ਵੀ ਨਹੀਂ ਹੁੰਦੇ। ਉਹ ਤੇ ਸਦਾ ਹੀ ਨਾਲ ਹੈ, ਪਰ ਇਹ ਅਹਿਸਾਸ, ਇਹ ਸਮਝ ਲੈ ਆਉਣੀ ਕਿ ਮੇਰੇ ਨਾਲ ਹੈ, ਫਿਰ ਆਨੰਦ ਹੁੰਦਾ, ਫਿਰ ਵਿਕਾਰਾਂ ਤੋਂ ਛੁੱਟ ਜਾਈਦਾ ਨਾ। ਉਹ ਮੇਰੇ ਨਾਲ ਹੈ, ਮੈਂ ਕਿਹਦੇ ਤੋਂ ਲੁਕੋਵਾਂਗਾ? ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਤੇ ਜਦੋਂ ਉਹ ਨਾਲ ਹੈ, ਫਿਰ ਵਿਕਾਰਾਂ ਤੋਂ ਮੁਕਤੀ ਹੈ, ਫਿਰ ਅੰਦਰ ਦੇ ਕਲੇਸ਼ ਤੋਂ ਮੁਕਤੀ ਹੈ, ਫਿਰ ਅੰਦਰ ਆਨੰਦ ਹੈ।
ਤੇ ਜਦੋਂ ਇਹ ਸਮਝ ਪੈ ਜਾਵੇ, ਜਿਵੇਂ ਕਿਸੇ ਦੇ ਆਉਣ ਨਾਲ ਚਾਅ ਚੜ੍ਹਦਾ ਹੈ, ਜਦੋਂ ਇਹ ਖਿਆਲ ਆ ਗਿਆ, ਜਦੋਂ ਇਹ ਸਮਝ ਆ ਗਈ, ਜਦੋਂ ਇਹ ਅੰਡਰਸਟੈਂਡਿੰਗ ਸਾਡੇ ਅੰਦਰ ਆ ਗਈ ਕਿ ਉਹ ਵਾਹਿਗੁਰੂ ਮੇਰੇ ਨਾਲ ਹੈ, ਹਮੇਸ਼ਾ ਨਾਲ ਹੈ, ਜਦੋਂ ਸੁਣ ਲਿਆ ਉਹਦਾ ਆਗਮ ਕਿ ਉਹ ਮੇਰੇ ਨਾਲ ਹੈ, ਇੱਥੇ ਅੰਦਰ ਹੀ ਹੈ ਮੇਰੇ, ਕਿਤੇ ਗਿਆ ਹੋਇਆ ਨਹੀਂ। ਜਦੋਂ ਇਹ ਸਮਝ ਆ ਗਈ, ਇਹ ਸਮਝ ਲੈ ਕੇ ਆਉਣਾ ਹੀ ਆਨੰਦ ਦੀ ਸ਼ੁਰੂਆਤ ਹੈ। ਉੱਥੇ ਆਨੰਦ ਸ਼ੁਰੂ ਹੁੰਦਾ ਹੈ। ਉਦੋਂ ਸਾਡੇ ਅੰਦਰ ਆਨੰਦ ਆਉਂਦਾ, ਖੁਸ਼ੀ ਆਉਂਦੀ ਹੈ, joy, eternal joy, eternal peace ਸਾਡੇ ਅੰਦਰ ਆਉਂਦਾ। ਅਗਲੀ ਪੰਕਤੀ ਦੇਖਦੇ ਹਾਂ ਜੀ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹੁਣ ਜਿਵੇਂ ਕੋਈ ਫਿਰ ਉਸੇ ਪਹਿਲੀ ਤੁਕ ਵਾਲਾ ਜਿਹੜਾ ਐਗਜ਼ਾਮਪਲ ਹੈਗਾ, ਕੋਈ ਸੱਜਣ, ਕੋਈ ਮਿੱਤਰ ਪਿਆਰਾ, ਕੋਈ ਰਿਸ਼ਤੇਦਾਰ ਘਰ ਆਇਆ, ਖੁਸ਼ੀ ਹੋਈ, ਫਿਰ ਲਾਗੇ ਬੈਠ ਕੇ ਕਹਾਣੀਆਂ, ਗੱਲਾਂ ਬਾਤਾਂ ਕਰੀਦੀਆਂ, ਜਾਂ ਕੋਈ ਪਾਰਟੀ ਹੋ ਗਈ, ਗੀਤ ਗਾਣਾ ਹੋ ਗਿਆ, ਤਾਂ ਮੰਗਲ ਖੁਸ਼ੀਆਂ ਦੇ ਗੀਤ ਗਾਏ ਜਾਂਦੇ ਜਦੋਂ ਕੋਈ ਆਵੇ। ਜਦੋਂ ਇਹ ਅਹਿਸਾਸ ਹੋ ਗਿਆ ਕਿ ਵਾਹਿਗੁਰੂ ਮੇਰੇ ਨਾਲ ਹੀ ਹੈ ਅੰਦਰ, ਫਿਰ ਅੰਦਰ ਉਹੋ ਜਿਹੇ ਮੰਗਲ, ਉਹੋ ਜਿਹੇ ਗੀਤ, ਉਹੋ ਜਿਹੀਆਂ ਖੁਸ਼ੀਆਂ ਅੰਦਰ ਵੱਜਦੀਆਂ ਨੇ। ਫਿਰ ਅਨੰਦ ਸਾਹਿਬ ਦੀਆਂ ਪਹਿਲੀਆਂ ਜਿਹੜੀਆਂ ਪੌੜੀਆਂ ਸੀ, ਉਹਨਾਂ 'ਚ ਵੀ ਇਹੀ ਥਾਟ, ਇਹੀ ਵਿਚਾਰ ਜਿਹੜਾ ਉੱਥੇ guru amardas ਸਾਹਿਬ ਨੇ ਰੱਖਿਆ ਸੀ। ਹੁਣ ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਜਿਸ ਦਿਨ ਇਹ ਅਹਿਸਾਸ ਸਾਡੇ ਅੰਦਰ ਆ ਗਿਆ ਕਿ ਵਾਹਿਗੁਰੂ, ਪ੍ਰਮਾਤਮਾ, ਰਾਮ, ਅੱਲਾ, ਖੁਦਾ, ਜੋ ਵੀ ਮੈਂ ਉਹਨੂੰ ਕਹਾਂ, ਉਹ ਮੇਰੇ ਨਾਲ ਹੀ ਹੈ, ਫਿਰ ਇਸ ਮਨ ਅੰਦਰ ਉਸ ਦਾ ਮੰਦਰ, ਉਹਦਾ ਘਰ, ਉਹਦਾ ਟਿਕਾਣਾ ਬਣ ਜਾਂਦਾ ਹੈ। ਉਂਝ ਮੈਂ ਬਾਹਰ ਮੰਦਰ ਬਣਾ ਰਿਹਾ ਸੀ, ਫਿਰ ਉਹ ਮੰਦਰ ਮੇਰੇ ਘਰ ਤੋਂ ਦੂਰ ਸੀ, ਮੇਰੇ ਘਰ 'ਚ ਕੁਝ ਹੁੰਦਾ ਆ। I behave in my own house some other way, at my workplace at some other way, and then there's a temple, there's a church, there's a place of God outside. ਅਸੀਂ ਮੰਨ ਲਿਆ ਕਿ ਬਾਹਰ ਇੱਕ ਮੰਦਰ, ਗੁਰਦੁਆਰਾ, ਚਰਚ ਹੈ, ਮਸਜਿਦ ਹੈ, ਰੱਬ ਦਾ ਘਰ ਹੈ। ਇੱਕ ਮੇਰਾ ਘਰ ਹੈ, ਇੱਕ ਮੇਰਾ ਉਹ ਥਾਂ ਹੈ ਜਿੱਥੇ ਮੈਂ ਕੰਮ ਕਰਦਾ ਹਾਂ, ਇੱਕ ਮੇਰੇ ਗਵਾਂਢੀ ਦਾ ਘਰ ਹੈ। ਤੋ ਅਲੱਗ-ਅਲੱਗ ਥਾਵਾਂ ਤੇ ਸਾਡਾ ਅਲੱਗ-ਅਲੱਗ ਤਰ੍ਹਾਂ ਦਾ ਬਿਹੇਵੀਅਰ, ਸਾਡਾ ਆਚਰਣ ਹੁੰਦਾ ਹੈ। ਪਰ ਜਦੋਂ ਸਮਝ ਆ ਗਈ ਕਿ ਮੇਰੇ ਨਾਲ ਹੈ, ਫਿਰ ਉਹਦਾ ਮੰਦਰ ਕਿੱਥੇ ਹੈ, ਫਿਰ ਉਹਦਾ ਗੁਰਦੁਆਰਾ ਕਿੱਥੇ? ਮੇਰੇ ਅੰਦਰ ਹੈ ਹਮੇਸ਼ਾ ਹੀ। ਫਿਰ ਅੰਦਰ ਹੀ ਮੰਦਰ ਬਣ ਗਿਆ। ਇਸੇ ਨੂੰ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ 'ਚ ਜਪਜੀ ਸਾਹਿਬ 'ਚ ਸਾਨੂੰ ਦੱਸਿਆ। ਅਸੀਂ ਰੋਜ਼ ਗੁਰੂ ਨਾਨਕ ਸਾਹਿਬ ਨੂੰ ਸੁਣਦੇ ਹਾਂ, ਸੁਣਿਆ ਮੰਨਿਆ ਮਨ ਕੀਤਾ ਭਾਉ। ਜਦੋਂ ਅੰਦਰ ਅਹਿਸਾਸ ਮੰਨ ਲਿਆ ਕਿ ਅੰਦਰ ਹੈ, ਜਦੋਂ ਉਹਨੂੰ ਸੁਣਨ ਲੱਗ ਗਏ ਜਿਹੜਾ ਅੰਦਰ ਹੈ, ਅੰਦਰ ਪਿਆਰ ਬਣਿਆ, man chao bhaya, ਫਿਰ ਅੰਦਰ ਉਹ ਚਾਓ, ਅੰਦਰ ਪਿਆਰ ਆ ਗਿਆ। ਹੁਣ ਕੀ ਹੋਇਆ? ਅੰਤਰਗਤ ਤੀਰਥ ਮਨ ਲਾਓ। ਜਿਹੜਾ ਹੁਣ ਤੀਰਥ ਲੋਕੀ ਬਾਹਰ ਬਣਾ ਕੇ ਨਹਾਉਂਦੇ ਫਿਰਦੇ ਸੀ, ਯਾਤਰਾਵਾਂ ਕਰਦੇ ਸੀ, ਹੁਣ ਉਹਦੀ ਲੋੜ ਨਹੀਂ ਰਹੀ। ਅੰਦਰ ਹੀ ਤੀਰਥ ਬਣ ਗਿਆ, ਅੰਦਰ ਹੀ ਮੰਦਰ ਬਣ ਗਿਆ। ਫਿਰ ਇਸ ਮਨ ਅੰਦਰ ਉਸ ਦਾ ਮੰਦਰ, ਉਸ ਪ੍ਰਮਾਤਮਾ ਪ੍ਰਭੂ ਮਾਲਕ ਦਾ ਮੰਦਰ ਬਣ ਗਿਆ, ਉਹਦਾ ਘਰ ਬਣ ਗਿਆ, ਟਿਕਾਣਾ ਬਣ ਗਿਆ। ਭਾਵ ਸਾਡਾ ਮਨ ਪ੍ਰਭੂ ਦੀ ਹੋਂਦ ਨੂੰ ਕਬੂਲ ਕਰ ਲੈਂਦਾ ਕਿ ਉਹ ਇੱਥੇ ਹੀ ਹੈ। ਮੈਨੂੰ ਉਹਨੂੰ ਕਿਸੇ ਮੰਦਰ ਦੇ ਵਿੱਚ ਸਥਾਪਿਤ ਕਰਨ ਦੀ ਲੋੜ ਨਹੀਂ, ਮੈਨੂੰ ਉਹਨੂੰ ਕਿਸੇ ਰੁੱਖ ਦੇ ਉੱਤੇ, ਕਿਸੇ ਅਸਮਾਨ ਦੇ ਉੱਤੇ ਦੱਸਣ ਦੀ ਲੋੜ ਨਹੀਂ ਕਿ ਉੱਥੇ ਰਹਿੰਦਾ ਆ, ਮੇਰੇ ਅੰਦਰ ਰਹਿੰਦਾ। ਫਿਰ ਸਮਝ ਆਈ ਕਿ ਘਟ ਘਟ ਮੈਂ ਹਰ ਜੂ ਬਸੈ।
ਕਿ ਇਹ ਸਾਰੇ ਹੀ ਮੇਰੇ ਆਲੇ ਦੁਆਲੇ ਜਿਹੜੇ ਨੇ, ਸਾਰਿਆਂ ਦੇ ਅੰਦਰ ਉਹ ਪ੍ਰਭੂ ਹੀ ਵਸ ਰਿਹਾ ਹੈ। ਇਹ ਕਬੂਲ ਹੋ ਗਿਆ, ਇਹ ਮੈਨੂੰ ਸਮਝ ਆ ਗਈ, ਇਹ ਅੰਡਰਸਟੈਂਡਿੰਗ ਜਦੋਂ ਆਈ ਤੇ ਅੰਦਰਲੀ ਸਾਰੀ ਸ੍ਰਿਸ਼ਟੀ, ਜਿਹੜਾ ਅੰਦਰਲਾ ਸਾਰਾ ਹੀ ਸੰਸਾਰ ਹੈ, ਉਹ ਸੁਰਤ ਹੈ ਸਾਡੀ, ਮੱਤ ਨੇ, ਸਾਡੇ ਖਿਆਲ ਨੇ, ਆਨੰਦ ਗਾਉਂਦੀ ਹੈ, ਮਾਣਦੀ ਹੈ। ਅੰਦਰ ਆਨੰਦ ਹੋਣ ਲੱਗ ਗਿਆ, ਅੰਦਰ ਖੁਸ਼ੀਆਂ ਹੋਣ ਲੱਗ ਗਈਆਂ, ਕਿਉਂਕਿ ਹੁਣ ਉਸ ਪ੍ਰਮਾਤਮਾ ਦੇ ਘਰ ਵਿੱਚ ਜਾ ਕੇ ਪਹੁੰਚ ਗਏ ਜਿਹੜਾ ਸਾਡੇ ਅੰਦਰ ਸੀ। ਤੇ ਉਹ ਸਾਡੇ ਅੰਦਰ ਹੈ, ਉਹਦਾ ਘਰ ਵੀ ਸਾਡੇ ਅੰਦਰ ਹੈ। ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਜਿੱਥੇ ਉਹ ਬੈਠਾ ਆ, ਜਿੱਥੇ ਸਾਡੀ ਸੰਭਾਲ ਕਰ ਰਿਹਾ ਹੈ, ਜਿੱਥੋਂ ਸਾਨੂੰ ਸਮਝ ਦੇ ਰਿਹਾ, ਉਹ ਘਰ ਉਹਦਾ, ਉਹ ਦਰ ਉਹਦਾ ਸਾਡੇ ਅੰਦਰ ਹੈ। ਹਰ ਮੰਗਲ ਗਾਓ ਸਖੀ, ਫਿਰ ਸਾਡੇ ਅੰਦਰ ਉਹ ਜਿਹੜੀ ਸਖੀ, ਸਹੇਲੀ, ਮਿੱਤਰ, ਪਿਆਰੇ ਜਿਹੜੇ ਸਾਡੇ ਵਿਚਾਰ ਨੇ, ਇਹ ਸਾਰੇ ਮੰਗਲ, ਖੁਸ਼ੀਆਂ ਇਹਦੇ ਵਿੱਚ ਹੋਣ ਲੱਗ ਜਾਂਦੀਆਂ, ਚੰਗੇ ਵਿਚਾਰ ਹੋਣ ਲੱਗ ਗਏ, ਅੰਦਰ ਚਾਓ, ਅੰਦਰ ਖਿੜਾ ਆ ਗਿਆ, ਖੁਸ਼ੀਆਂ ਆ ਗਈਆਂ। ਗ੍ਰਹਿ ਮੰਦਰ ਬਣਿਆ। ਇਹ ਜਿਹੜਾ ਘਰ ਸਾਡੇ ਅੰਦਰਲਾ ਮਨ ਵਾਲਾ ਘਰ ਹੈ, ਇਹ ਹੁਣ ਮੰਦਰ ਬਣ ਗਿਆ, ਇਹ ਉਹ ਪ੍ਰਮਾਤਮਾ ਦਾ ਥਾਂ ਬਣ ਗਿਆ, ਕਿਉਂਕਿ ਅਹਿਸਾਸ ਹੋ ਗਿਆ ਕਿ ਅੰਦਰ ਹੈ। ਨਹੀਂ ਤੇ ਅਸੀਂ ਇਹਨੂੰ ਕੁਝ ਹੋਰ ਹੀ ਬਣਾਇਆ ਪਿਆ ਸੀ, ਇਹਦੇ ਅੰਦਰ ਵਿਕਾਰ ਸੁੱਟੀ ਜਾ ਰਹੇ ਸੀ, ਇਹਦੇ ਅੰਦਰ ਲਾਲਚ ਪਾਇਆ ਹੋਇਆ ਸੀ, ਇਹਦੇ ਅੰਦਰ ਕੂੜ ਦੀ ਕੰਧ ਕੱਢ ਕੇ ਅਸੀਂ ਉਸ ਪ੍ਰਮਾਤਮਾ ਤੋਂ ਦੂਰ ਹੋਏ ਪਏ ਸਾਂ। ਕਿਰਤ ਕਰਮ ਕੇ ਵਿਛੜੇ, ਆਪਣੇ ਕਰਮਾਂ ਕਰਕੇ, ਆਪਣੇ ਵਿਚਾਰਾਂ ਕਰਕੇ ਅਸੀਂ ਉਹ ਤੋਂ ਵਿਛੜੇ ਜਿਹੜਾ ਅੰਦਰ ਹੀ ਬੈਠਾ ਹੈ, ਜਿਹਦਾ ਘਰ ਅੰਦਰ ਹੀ ਹੈ, ਜਿਹਦਾ ਦਰਬਾਰ ਅੰਦਰ ਹੀ ਹੈ, ਜਿਹਦੀ ਦਰਗਾਹ ਅੰਦਰ ਹੀ ਹੈ ਸਾਡੇ। ਤੋ ਜਦੋਂ ਅਸੀਂ ਇਹ ਅਹਿਸਾਸ ਕੀਤਾ, ਜਦੋਂ ਸਾਡੇ ਅੰਦਰ ਇਹ ਖਿਆਲ, ਇਹ ਸਮਝ ਆ ਗਈ ਕਿ ਉਹ ਸਦਾ ਸਾਡੇ ਨਾਲ ਹੈ, ਫਿਰ ਅੰਦਰ ਉਹ ਮੰਦਰ ਬਣ ਗਿਆ, ਅੰਦਰ ਤੀਰਥ ਬਣ ਗਿਆ, ਅੰਦਰ ਗੁਰਦੁਆਰਾ ਬਣ ਗਿਆ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ, ਮੰਨੈ ਮਗ ਨਾ ਚੱਲੈ ਪੰਥ। ਜਿਹੜਾ ਮੰਨ ਲਿਆ ਜਿਸਨੇ, ਜਿਸਨੇ ਐਕਸੈਪਟ ਕਰ ਲਿਆ, ਜਿਸਨੇ ਸਮਝ ਲਿਆ, ਜਾਣ ਲਿਆ ਕਿ ਮੇਰੇ ਅੰਦਰ ਬਾਹਰ ਹਰ ਥਾਂ ਉਹੀ ਉਹੀ ਹੈ, ਕਿਤੇ ਉਹਦੇ ਵਾਸਤੇ ਫਿਰ ਹੁਣ ਉਹਨੂੰ ਕੋਈ ਹੋਰ ਕਰਮ ਕਾਂਡ ਕਰਨ ਦੀ ਲੋੜ ਨਹੀਂ ਰਹਿ ਗਈ, ਉਹਨੂੰ ਉਹ ਰਸਤਿਆਂ ਤੇ ਜਾਣ ਦੀ ਲੋੜ ਨਹੀਂ ਰਹਿ ਗਈ ਜਿਹਦੇ ਤੇ ਲੋਕ ਚੱਲ ਚੱਲ ਕੇ ਵੱਖਰੇ ਵੱਖਰੇ ਆਪਣੇ ਆਪ ਨੂੰ ਦੱਸ ਰਹੇ ਸੀ ਕਿ ਮੇਰਾ ਆਹ ਪੰਥ, ਮੇਰਾ ਆਹ ਰਾਹ, ਮੇਰਾ ਆਹ ਧਰਮ, ਮੇਰੇ ਆਹ ਰੀਤੀ ਰਿਵਾਜ। ਉਹ ਸਭ ਛੁੱਟ ਗਏ, ਉਹ ਕਰਮ ਕਾਂਡ ਸਭ ਛੁੱਟ ਗਏ ਜਿੱਦਣ ਮੰਨ ਲਿਆ, ਜਿੱਦਣ ਜਾਣ ਲਿਆ, ਜਿੱਦਣ man chao bhaya ਪ੍ਰਭ ਆਗਮ ਸੁਣਿਆ, ਜਿੱਦਣ ਅੰਦਰ ਸੁਣ ਲਿਆ ਕਿ ਮੇਰੇ ਅੰਦਰ ਹੀ ਹੈ, ਜਿੱਦਣ ਅਹਿਸਾਸ ਕਰ ਲਿਆ, ਫਿਰ ਉਹ ਕਰਮ ਸਭ ਛੁੱਟ ਗਏ। ਭਗਤ ਰਵਿਦਾਸ ਜੀ ਨੇ ਆਪਣੀ ਬਾਣੀ 'ਚ ਇਸ ਨੂੰ ਇਦਾਂ ਵੀ ਸਮਝਾਇਆ ਕਿ ਫਲ ਕਾਰਨ ਫੂਲੀ ਬਨ ਰਾਏ, ਕਿ ਜਿਵੇਂ ਰੁੱਖ ਦੇ ਉੱਤੇ ਫੁੱਲ ਲੱਗਦੇ ਨੇ, ਕਾਹਦੇ ਲਈ ਲੱਗਦੇ ਨੇ ਭਲਾ? ਫਲ ਵਾਸਤੇ, ਫਰੂਟ ਵਾਸਤੇ। ਫਲਾਵਰਸ ਆਉਂਦੇ ਨੇ, ਫੁੱਲ ਆਉਂਦੇ ਨੇ ਕਿ ਉਹਨਾਂ ਦਾ ਫਲ ਬਣਨਾ ਹੈ। ਅੰਬਾਂ ਨੂੰ ਬੂਰ ਪਿਆ, ਫੁੱਲ ਪਏ, ਉਹਦੇ ਹੁਣ ਅੰਬ ਬਣਨੇ। ਜਿੱਦਣ ਉਸ ਬੂਰ ਤੋਂ, ਉਸ ਫੁੱਲ ਤੋਂ ਅੰਬ ਬਣ ਗਿਆ, ਹੁਣ ਫੁੱਲ ਨਹੀਂ ਰਹਿੰਦਾ ਉੱਥੇ, ਫੁੱਲ ਖਤਮ ਹੋ ਗਿਆ। ਫੁੱਲ ਦੀ ਯਾਤਰਾ ਉੱਥੇ ਤੱਕ ਹੈ, ਫਲ ਬਣਨ ਤੱਕ। ਹੁਣ ਫਲ ਬਣ ਗਿਆ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਕਹਿੰਦੇ, ਜਿੱਦਾਂ ਫੁੱਲ ਹੈ, ਫਲ ਬਣ ਜਾਂਦਾ, ਫਿਰ ਫੁੱਲ ਖਤਮ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਵਾਸਤੇ ਕਰਮ ਹੁੰਦੇ ਨੇ।
ਵੇਦਾਂ ਨੂੰ ਪੜ੍ਹਨਾ, ਗ੍ਰੰਥਾਂ ਨੂੰ ਪੜ੍ਹਨਾ, ਸੁਣਨਾ, ਜੋ ਵੀ ਕਿਰਿਆਵਾਂ ਹੋ ਰਹੀਆਂ ਨੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹਨਾ, ਗਿਆਨ ਨੂੰ ਪੜ੍ਹਨਾ, ਸੁਣਨਾ, ਜਾਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਕੋਈ ਕਿਸੇ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਕਿਸੇ ਕਿਸੇ ਉਸਤਾਦ ਕੋਲ, ਕਿਸੇ ਗੁਰੂ, ਕਿਸੇ ਟੀਚਰ ਕੋਲ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਕੋਲ ਬੈਠ ਕੇ ਬਾਣੀ ਸੁਣਨੀ ਹੈ, ਸਮਝਣੀ ਹੈ। ਇਹ ਜਿੰਨੇ ਕਰਮ ਨੇ, ਇਹ ਕਾਹਦੇ ਵਾਸਤੇ ਨੇ? ਗਿਆਨ ਵਾਸਤੇ। ਕਿਹੜਾ ਗਿਆਨ? ਇੱਕ ਓੰਕਾਰ, ਇੱਕ ਪ੍ਰਮਾਤਮਾ ਜਿਹੜਾ ਸਾਰਿਆਂ ਦੇ ਵਿੱਚ ਹੈ, ਸਾਡੇ ਅੰਦਰ ਹੈ। ਜਿੱਦਣ ਇਹ ਅਹਿਸਾਸ ਹੋ ਗਿਆ, ਜਿੱਦਣ ਇਹ ਗਿਆਨ ਹੋ ਗਿਆ, ਫਿਰ ਉਹ ਕਰਮ ਵਿਨਾਸ਼ ਹੋ ਜਾਂਦੇ, ਖਤਮ ਹੋ ਜਾਂਦੇ, ਉਹਨਾਂ ਦਾ ਰਾਹ ਹੁਣ ਖਤਮ ਹੋ ਗਿਆ। ਫਿਰ ਮੰਨੈ ਮਗ ਨਾ ਚੱਲੇ ਪੰਥ। ਹੁਣ ਉਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਨਹੀਂ ਰਿਹਾ। ਤਾਂ ਹੀ ਤੇ ਬਾਣੀ ਚ ਆਇਆ ਨਾ, ਨਾ ਹਮ ਹਿੰਦੂ ਨਾ ਮੁਸਲਮਾਨ, ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋ। ਸਾਰੇ ਝਗੜੇ ਹੀ ਮੁੱਕ ਗਏ, ਪੰਡਤ ਵਾਲੇ, ਮੌਲਵੀ ਵਾਲੇ, ਧਰਮਾਂ ਵਾਲੇ, ਅੱਜ ਦੇ ਹਿਸਾਬ ਨਾਲ ਕਹੀਏ ਤੇ ਅਲੱਗ-ਅਲੱਗ ਫਿਰਕਿਆਂ ਵਾਲੇ, ਜੋ ਅੱਜ ਵੀ ਇੱਕ ਧਰਮ ਦੇ ਵਿੱਚ ਵੀ ਕਿੰਨੇ ਫਿਰਕੇ ਬਣੇ ਹੋਏ ਨੇ। ਇਹ ਸਾਰੇ ਝਗੜੇ ਉਦੋਂ ਮੁੱਕੇ ਜਿੱਦਣ ਇਹ ਅਹਿਸਾਸ ਹੋਇਆ, ਜਿੱਦਣ ਅੰਦਰ ਮੰਦਰ ਬਣ ਗਿਆ, ਅੰਦਰ ਹੀ ਰੱਬ ਦਾ ਘਰ ਬਣ ਗਿਆ। ਜਿਹਨੇ ਆਪਣੇ ਅੰਦਰ ਉਸ ਪਰਮਾਤਮਾ ਨੂੰ ਜਾਣ ਲਿਆ, ਜਿੱਦਣ ਉਸ ਦੇ ਅੰਦਰ ਇਹ ਵਿਸ਼ਵਾਸ ਬਣ ਗਿਆ, ਇਸ ਚੀਜ਼ ਨੂੰ ਸੁਰਤ ਨੇ, ਮਨ ਨੇ, ਮਤ ਨੇ ਕਬੂਲ ਕਰ ਲਿਆ ਕਿ ਮੇਰੇ ਅੰਦਰ ਉਹ ਕਰਤਾਰ ਵਸ ਰਿਹਾ, ਪ੍ਰਮਾਤਮਾ ਵਸ ਰਿਹਾ, ਅੰਦਰ ਆਨੰਦ ਆ ਗਿਆ, ਖੁਸ਼ੀਆਂ ਆ ਗਈਆਂ। ਜਿਵੇਂ ਪਹਿਲਾਂ ਵੀ ਕਿਹਾ ਸੀ, ਜਿਹੜਾ ਅੰਦਰੋਂ ਖੁਸ਼ ਹੈ ਉਹ ਦੂਜਿਆਂ ਨੂੰ ਦੁਖੀ ਨਹੀਂ ਕਰਦਾ। ਜਦੋਂ ਇਹ ਚਾਅ ਅੰਦਰ ਬਣਿਆ, ਇਹ ਅਹਿਸਾਸ ਅੰਦਰ ਬਣਿਆ, ਫਿਰ ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ। ਹੁਣ ਹਰ ਪਾਸੇ ਬ੍ਰਹਮ ਹੀ ਦਿਸ ਰਿਹਾ ਹੈ, ਕਿਉਂਕਿ ਅੰਦਰ ਹੈ ਨਾ। ਜਦੋਂ ਉਸ ਦੀ ਪ੍ਰਾਪਤੀ ਅੰਦਰ ਹੋ ਗਈ, ਜਦੋਂ ਉਸ ਦੀ ਸਮਝ ਆਪਣੇ ਅੰਦਰ ਆ ਗਈ, ਹੁਣ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆ। ਕੋਈ ਵੈਰੀ ਨਹੀਂ, ਕੋਈ ਦੁਸ਼ਮਣ ਨਹੀਂ, ਕੋਈ ਬੁਰਾ ਨਹੀਂ, ਕੋਈ ਭਲਾ, ਕੋਈ ਵਿਤਕਰੇ ਹੀ ਮੁੱਕ ਗਏ, ਝਗੜੇ ਹੀ ਮੁੱਕ ਗਏ ਕਿ ਮੇਰਾ ਧਰਮ ਚੰਗਾ ਸੀ ਕਿ ਫਲਾਣੇ ਦਾ ਚੰਗਾ ਸੀ ਕਿ ਉਹਦਾ ਚੰਗਾ, ਇਹ ਸਭ ਮੁੱਕ ਹੀ ਗਿਆ। ਇਸ ਨੂੰ ਕਹਿੰਦੇ ਨੇ ਇੱਕ ਹੋ ਜਾਣਾ, ਓੰਕਾਰ ਦਾ ਰੂਪ ਹੋ ਜਾਣਾ। ਉੱਥੇ ਹੀ ਆਨੰਦ ਹੈ ਨਾ। ਜਦੋਂ ਤੱਕ ਅਸੀਂ ਉਹ ਤੋਂ ਵੱਖ ਹਾਂ, ਉਦੋਂ ਤੱਕ ਆਨੰਦ ਨਹੀਂ। ਦੁੱਖ ਤਦੇ ਜਾਂ ਵਿਸਰ ਜਾਵੇ, ਵਿਸਰੇ ਆ, ਭੁੱਲੇ ਆ, ਵਿਛੜੇ ਆ, ਟੁੱਟੇ ਆ, ਉਦੋਂ ਤੱਕ ਦੁਖੀ ਆ। ਜਦੋਂ ਇੱਕ ਹੋ ਗਏ ਉਹਦੇ ਨਾਲ, ਇੱਕ ਓੰਕਾਰ, ਜਦੋਂ ਇੱਕ ਓੰਕਾਰ ਦਾ ਰੂਪ ਹੋ ਗਏ, ਇੱਕ ਓੰਕਾਰ ਵਾਲੇ ਬਣ ਗਏ, ਫਿਰ ਮਨ 'ਚ ਚਾਅ ਰਹਿੰਦਾ ਆ, ਫਿਰ ਮਨ 'ਚ ਖਿਝ ਨਹੀਂ ਹੈ, ਮਨ 'ਚ ਉਦਾਸੀ ਨਹੀਂ ਹੈ, ਮਨ 'ਚ ਲੜਾਈ ਨਹੀਂ ਹੈ, ਨਫ਼ਰਤ ਨਹੀਂ ਹੈ, ਝਗੜਾ ਨਹੀਂ ਹੈ, ਇਹ ਦੌੜ ਨਹੀਂ ਹੈ ਕਿ ਮੈਂ ਆਪਣੇ ਆਪ ਨੂੰ ਚੰਗਾ, ਆਪਣੇ ਆਪ ਨੂੰ ਵੱਡਾ ਜਾਂ ਆਪਣੇ ਧਰਮ ਨੂੰ ਜਾਂ ਆਪਣੇ ਖਿਆਲਾਂ ਨੂੰ ਜ਼ਿਆਦਾ ਸੁਚੱਜਾ ਦਿਖਾਉਣਾ ਆ। ਉਹ ਤਾਂ ਪ੍ਰੂਵ ਕਰਨ ਦੀ ਲੋੜ ਹੀ ਨਹੀਂ, ਸਾਬਤ ਕਰਨ ਦੀ ਲੋੜ ਹੀ ਨਹੀਂ। ਹੁਣ ਆਪਣੇ ਆਪ 'ਚ ਹੀ ਉਸ ਆਨੰਦ 'ਚ ਆ ਗਏ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਫਿਰ ਤੇ ਇਹ ਖਿਆਲ ਆ ਗਿਆ, ਅਬ ਹਮ ਚਲੀ ਠਾਕੁਰ ਪੈ ਹਾਰ। ਹੁਣ ਉਸ ਠਾਕੁਰ ਨੂੰ ਅੰਦਰ ਜਾਣ ਲਿਆ।
ਹੁਣ ਅੰਦਰ ਮੰਗਲ, ਜਿੰਨੀਆਂ ਵੀ ਸਖੀਆਂ, ਜਿੰਨੇ ਮਿੱਤਰ, ਜਿੰਨੇ ਸਾਡੇ ਖਿਆਲ, ਸਾਡਾ ਪਰਿਵਾਰ ਜਿਹੜਾ ਅੰਦਰਲਾ ਆ, ਸੁਰਤ ਮਤ ਵਿਚਾਰਾਂ ਦਾ, ਮਨ ਦਾ ਸਾਰਾ, ਉਹ ਹੁਣ ਮੰਗਲ 'ਚ ਹੋ ਗਿਆ, ਆਨੰਦ 'ਚ ਹੋ ਗਿਆ। ਅੰਦਰ ਗ੍ਰਹਿ ਮੰਦਰ ਬਣਿਆ, ਉਹ ਮੰਦਰ ਬਣ ਗਿਆ, ਪ੍ਰਮਾਤਮਾ ਦਾ ਦਰ ਬਣ ਗਿਆ। Then within the mind temple is established, home of that Lord creator. We call it temple, church, mosque, whatever. We are trying to establish that home of that God outside somewhere. But now, as we realize, that realization comes into us, as we accept it, that Onkar, that creator resides within us and in all of us around, then that home of that God, the place of that God, that temple is established within. Meaning the mind accepts the divine presence within, and the entire inner world, our awareness, our intellect, our thoughts celebrates in bliss. That eternal peace comes within, that bliss, that joy comes within. ਅਗਲੀ ਪੰਕਤੀ ਦੇਖਦੇ ਹਾਂ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੈ। ਸੋਗ, ਦੁੱਖ, ਚਿੰਤਾਵਾਂ, ਫਿਕਰ, ਡਰ, ਸ਼ਿਕਾਇਤਾਂ, ਮੰਗਾਂ, ਇਹਨਾਂ ਸਾਰਿਆਂ ਵਿੱਚ ਅਸੀਂ ਕਦੀ ਖੁਸ਼ ਨਹੀਂ ਹੋ ਪਾਉਂਦੇ, ਕਦੀ ਰੱਜਦੇ ਨਹੀਂ, ਆਨੰਦ ਨਹੀਂ ਹੋ ਪਾਉਂਦਾ। ਜਿੱਥੇ ਆਨੰਦ ਹੋਇਆ ਉੱਥੇ ਸਭ ਕੁਝ ਰਿਹਾ ਹੀ ਨਹੀਂ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਸੱਚ ਨੂੰ ਸੁਣ ਲਿਆ, ਜਿਹੜਾ ਸੱਚ ਤੁਹਾਡੇ ਅੰਦਰ ਸਤਨਾਮ, ਜਦੋਂ ਉਹਨੂੰ ਸੁਣਨ ਲੱਗ ਗਏ, ਉਹਨੂੰ ਮੰਨ ਲਿਆ, ਐਕਸੈਪਟ ਕਰ ਲਿਆ, ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ, ਹੁਣ ਅੰਦਰ ਉਹ ਮੰਦਰ ਬਣ ਗਿਆ, ਹੁਣ ਉੱਥੇ ਦੁੱਖ ਥੋੜੀ ਰਹੇ। ਜੇ ਪ੍ਰਮਾਤਮਾ ਜਿੱਥੇ ਹੈ, ਜੇ ਉਹਦੇ ਕੋਲ ਬੈਠੇ ਨੂੰ ਵੀ ਦੁੱਖ ਨੇ, ਤਾਂ ਫਿਰ ਉਹਦੇ ਕੋਲ ਥੋੜੀ ਬੈਠੇ ਆ। ਜੇ ਅਸੀਂ ਪ੍ਰਮਾਤਮਾ ਨੂੰ ਮੰਨਿਆ ਆ, ਜੇ ਜਾਣ ਲਿਆ ਕਿ ਆਪਣੇ ਨਾਲ ਹੈ, ਮੇਰੇ ਨਾਲ ਹੈ ਹਮੇਸ਼ਾ, ਮੈਂ ਨਾਲੋਂ ਕਦੇ ਨਾ ਵਿਛੜੇ, ਕਦੀ ਵਿਛੜਦਾ ਹੀ ਨਹੀਂ ਹੈ। ਜੇ ਜਾਣ ਲਿਆ ਕਿ ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹੇ, ਮੇਰੇ ਅੰਦਰ ਬਾਹਰ ਹਰ ਥਾਂ ਸਾਰਿਆਂ 'ਚ ਉਹੀ ਹੈ, ਫਿਰ ਦੁੱਖ ਕਿੱਥੇ, ਫਿਰ ਸ਼ਿਕਾਇਤਾਂ ਕਿੱਥੇ, ਫਿਰ ਈਰਖਾ ਕਿੱਥੇ, ਨਫ਼ਰਤ ਕਿੱਥੇ? ਸਮਝੀਏ ਇਸ ਗੱਲ ਨੂੰ। ਇਹ ਸਭ ਕੁਝ ਤਾਂ ਹੀ ਹੈ ਕਿਉਂਕਿ ਉਹਨੂੰ ਅਜੇ ਆਪਣੇ ਨਾਲ ਨਹੀਂ ਜਾਣਿਆ ਹੋਇਆ, ਅਜੇ ਉਹ ਓੰਕਾਰ ਤੱਕ ਪੁੱਜੇ ਨਹੀਂ ਹੈ, ਅਜੇ ਗੱਲਾਂ ਨੇ। ਔਰ ਗੱਲਾਂ ਹੋਣ ਕਰਕੇ ਮੈਨੂੰ ਲੱਗਦਾ ਕਿ ਮੇਰਾ ਧਰਮ ਗ੍ਰੰਥ, ਮੇਰੇ ਧਾਰਮਿਕ ਚਿੰਨ੍ਹ, ਮੇਰਾ ਨਾਮ, ਮੇਰਾ ਰੂਪ, ਇਹੀ ਸਭ ਤੋਂ ਅੱਛਾ, ਬਾਕੀ ਸਭ ਐਵੇਂ ਹੀ ਹੈ। ਕਿਉਂ ਹੈ? ਕਿਉਂਕਿ ਮੈਨੂੰ ਓੰਕਾਰ, ਇੱਕ ਓੰਕਾਰ ਦੀ ਸਮਝ ਨਹੀਂ ਆਈ। ਜੇ ਇੱਕ ਓੰਕਾਰ ਮੇਰਾ ਹੈ ਤੇ ਸਾਰਿਆਂ ਨੂੰ ਵੀ ਉਹਨੇ ਬਣਾਇਆ ਹੈ, ਸਾਰਿਆਂ 'ਚ ਹੀ ਤੇ ਉਹ ਹੈ। ਇੱਕ ਓੰਕਾਰ ਦੀ ਤਾਂ ਅਰਥ ਹੀ ਇਹੀ ਨੇ, ਇੱਕ ਪ੍ਰਮਾਤਮਾ ਜੋ ਸਾਰਿਆਂ ਵਿੱਚ ਇੱਕ ਬਰਾਬਰ ਹੈ, ਕਿਤੇ ਘੱਟ ਜਾਂ ਵੱਧ ਨਹੀਂ, ਕਿਸੇ ਸਮੇਂ ਵਿੱਚ ਘੱਟ ਵੱਧ ਨਹੀਂ, ਹਮੇਸ਼ਾ ਹੀ, ਹਮੇਸ਼ਾ ਹੀ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ। ਕਿਸੇ ਵੇਲੇ ਝੂਠ ਨਹੀਂ ਆ ਉਹ, ਭਾਵ ਕਿਸੇ ਵੇਲੇ ਗੈਰ ਹਾਜ਼ਰ ਨਹੀਂ ਹੈ, ਕਿਸੇ ਵੇਲੇ ਘੱਟ ਨਹੀਂ ਹੈ, ਬਰਾਬਰ ਸਾਰਿਆਂ 'ਚ, ਹਰ ਥਾਂ, ਹਰ ਵੇਲੇ।
ਤੇ ਜੇ ਹੈ, ਜੇ ਮੈਨੂੰ ਇੱਕ ਓੰਕਾਰ ਦਾ ਅਹਿਸਾਸ ਹੈ, ਜੇ ਮੈਨੂੰ man chao bhaya ਪ੍ਰਭ ਆਗਮ ਸੁਣਿਆ, ਜੇ ਇਹ ਸੁਨੇਹਾ, ਜੇ ਇਹ ਸਮਝ ਮੈਂ ਸੁਣ ਲਵਾਂ, ਮੰਨ ਲਵਾਂ, ਤੇ ਫਿਰ ਤੇ ਸਦਾ ਹੀ ਆਨੰਦ ਹੈ, ਫਿਰ ਸੋਗ ਦੁੱਖ ਨਾ ਵਿਆਪੈ। ਪਰਮਾਤਮਾ ਦੇ ਪਿਆਰ ਨੂੰ ਮਾਣਦੇ ਸਾਡੀ ਸੁਰਤ ਮਤ, ਸਾਡੀਆਂ ਸਖੀਆਂ, ਸਾਡੇ ਮਿੱਤਰ ਜਿਹੜੇ ਅੰਦਰਲੇ ਨੇ, ਸਾਡੀ ਸੋਚ, ਸਾਡਾ ਮਨ, ਸਾਡੇ ਵਿਚਾਰ, ਇਹੀ ਤੇ ਨੇ। ਇਹ ਹੁਣ ਚੰਗੇ ਮਿੱਤਰ ਨੇ ਕਿ ਬੁਰੇ ਨੇ, ਉਸ ਤੇ ਡਿਪੈਂਡ ਕਰਦਾ ਆ। ਜਿਹੜੇ ਚੰਗੇ ਖਿਆਲ ਨੇ ਚੰਗੇ ਮਿੱਤਰ ਨੇ, ਜੇ ਬੁਰੇ ਖਿਆਲ ਹੈ ਤਾਂ ਬੁਰੇ ਮਿੱਤਰ ਨੇ। ਤਾਂ ਹੈਗੇ ਤੇ ਇਹੀ ਮਿੱਤਰ ਨੇ, ਇਹੀ ਤੇ ਸਭ ਕੁਝ ਕਰਾ ਰਹੇ ਨੇ ਸਾਡੇ ਤੋਂ। ਆਖਿਆ ਜੀ ਅੱਜ ਮਨ ਕੀਤਾ ਕਿ ਚਲੋ ਕੋਈ ਚੰਗੀ ਗੱਲ ਸੁਣੀਏ, ਕਿਤੇ ਚੰਗੀ ਥਾਂ ਜਾ ਕੇ ਬੈਠੀਏ। ਅੱਜ ਮਨ ਹੀ ਨਹੀਂ ਕੀਤਾ ਕਿ ਕੋਈ ਚੰਗਾ ਕੰਮ ਕਰੀਏ। ਮਨ ਹੀ ਤੇ ਹੈ ਨਾ, ਇਹਨੂੰ ਹੀ ਤੇ ਮੋੜਨਾ ਹੈ। ਸਾਰੀ ਬਾਣੀ ਮਨ ਨੂੰ ਤੇ ਟਾਰਗੇਟ ਕਰ ਰਹੀ ਹੈ। ਮਨ ਕੀ ਹੈ? ਵਿਚਾਰਾਂ ਦਾ ਸੰਗ੍ਰਹਿ। ਜਿੱਥੇ ਵਿਚਾਰ ਬਣ ਰਹੇ, ਜਿੱਥੇ ਖਿਆਲ ਬਣ ਰਹੇ ਨੇ ਸਾਡੇ ਅੰਦਰ, ਉਹ ਸੁਰਤ, ਉਹ ਮਤ, ਉਹ ਸਾਡੀ ਅੰਦਰਲੀ ਸਾਰੀ ਸ੍ਰਿਸ਼ਟੀ ਜਿਹੜੀ, ਉਹ ਸਖੀਆਂ ਜਿਹੜੀਆਂ ਸਾਡੀਆਂ, ਇਹ ਸਦਾ ਹੀ ਆਨੰਦ ਵਿੱਚ ਜਦੋਂ ਗਾਉਂਦੀ ਹੈ, ਜਦੋਂ ਆਨੰਦ ਚ ਆਉਂਦੀ ਹੈ ਸਾਡੀ ਅੰਦਰਲੀ ਸ੍ਰਿਸ਼ਟੀ, ਜਦੋਂ ਸਾਡੇ ਅੰਦਰ ਉਹ ਆਨੰਦ ਆਉਂਦਾ ਉਸ ਅਹਿਸਾਸ ਨਾਲ ਕਿ ਪ੍ਰਮਾਤਮਾ ਮੇਰੇ ਨਾਲ ਹੈ, ਹਰ ਵੇਲੇ ਨਾਲ ਹੈ, ਹਮੇਸ਼ਾ ਹੀ ਨਾਲ ਹੈ, ਫਿਰ ਅੰਦਰੋਂ ਸੋਗ, ਦੁੱਖ, ਸ਼ਿਕਾਇਤਾਂ, ਸ਼ਿਕਵੇ, ਡਰ, ਫਿਕਰ ਸਭ ਮੁੱਕ ਜਾਂਦੇ ਹਨ। As our awareness and intellect enjoy divine love, enjoy that understanding, accepts the divine presence within, sorrow and suffering disappears from within. All that sorrow, suffering, all those complaints, all that endless desires which make us restless all the time, all of this, all of these habits, they disappear as soon as we come onto the realization of the divine within. Acceptance. ਸੁਣਿਆ, ਮੰਨਿਆ, to listen to that Lord within, to listen to that voice of that conscience, to accept it, to know that it's always with me, everywhere, all the time, equally present in all of us. How magical transformation is that when we don't consider anyone our enemy anymore. No one is separate, no one is strange. All is one and one is all. That's Ik Oankar. The realization of that Ik Oankar, the realization of that one within, makes us free of all those sorrows and sufferings which are brought upon by our own, that malicious intellect within. So we get rid of all that ਕੂੜ, all that trash from within, and then all this sorrow and suffering goes away and we live in eternal bliss. ਅਗਲੀ ਪੰਕਤੀ ਦੇਖਦੇ ਆ ਜੀ। ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾ ਪਏ। ਸਾਡੇ ਦਿਨ ਉਦੋਂ ਭਾਗਾਂ ਵਾਲੇ ਹੋ ਜਾਂਦੇ ਨੇ। ਸਾਨੂੰ ਲੱਗਦਾ ਕਿ ਸੰਗਰਾਂਦ ਵਾਲਾ ਦਿਨ ਭਾਗਾਂ ਵਾਲਾ ਹੈ ਤੇ ਬਾਕੀ ਦਿਨ ਮਾੜੇ ਹੈ।
ਐਤਵਾਰ ਚੰਗਾ ਆ, ਐਤਵਾਰ ਭਾਗਾਂ ਵਾਲਾ, ਬਾਕੀ ਦਿਨ ਬੁਰੇ ਆ। ਇਹਦਾ ਮਤਲਬ ਤੇ ਇਹੀ ਹੋਇਆ, ਅੱਜ ਦਿਨ ਭਾਗਾਂ ਵਾਲਾ ਚੜਿਆ ਆ। ਸਾਰੇ ਦਿਨ ਹੀ ਭਾਗਾਂ ਵਾਲੇ ਹੁੰਦੇ ਆ। ਕੋਈ ਇੱਕ ਖਾਸ ਦਿਨ, ਕੋਈ ਇੱਕ ਟਾਈਮ, ਕੋਈ ਇੱਕ ਮਹੂਰਤ ਪਵਿੱਤਰ ਨਹੀਂ ਹੁੰਦਾ। ਹਰ ਦਿਨ, ਹਰ ਮਹੀਨਾ, ਹਰ ਪਲ, ਹਰ ਘੰਟਾ, ਹਰ ਮਿੰਟ ਪਵਿੱਤਰ ਹੈ, ਜੇ ਤੁਹਾਡੀ ਸੋਚ ਪਵਿੱਤਰ ਹੈ। ਜਿਨ੍ਹਾਂ ਦੀ ਸੋਚ ਮਾੜੀ ਹੈ, ਉਹਨਾਂ ਲਈ ਕੋਈ ਦਿਨ ਪਵਿੱਤਰ ਨਹੀਂ ਹੋ ਸਕਦਾ। ਜੇ ਅੰਦਰ ਲਾਲਚ ਹੈ, ਜੇ ਅੰਦਰ ਨਫ਼ਰਤ ਹੈ, ਫਿਰ ਜਿਹੜਾ ਮਰਜ਼ੀ ਦਿਨ ਹੋਵੇ, ਉਹ ਭਲਾ ਨਹੀਂ ਹੁੰਦਾ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਦਰ, ਨਜ਼ਰ, ਧਿਆਨ। ਜੇ ਧਿਆਨ ਉਸ ਵਾਹਿਗੁਰੂ ਵੱਲ ਹੈ, ਹਰ ਮਹੀਨਾ ਪਵਿੱਤਰ ਹੈ, ਹਰ ਦਿਨ ਪਵਿੱਤਰ ਹੈ, ਹਰ ਵੇਲਾ ਭਲਾ ਹੈ। ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਇੱਕ ਓੰਕਾਰ। ਜਦੋਂ ਇੱਕ ਓੰਕਾਰ ਨੂੰ ਉੱਪਰ ਮੰਨ ਲਿਆ, acceptance of that one in all, every moment becomes auspicious, every moment becomes good. There's no separate day, special day or time which can be considered as holy or pious or auspicious. ਹਰ ਦਿਨ ਭਲਾ, ਹਰ ਦਿਨ ਪਵਿੱਤਰ, ਹਰ ਪਲ ਪਵਿੱਤਰ, ਜਦੋਂ ਅੰਦਰ ਇੱਕ ਓੰਕਾਰ ਦੇ ਨਾਲ ਜੁੜੇ। ਸਾਡੇ ਦਿਨ ਭਾਗਾਂ ਵਾਲੇ ਹੋ ਜਾਂਦੇ, ਦਿਨ ਸੁਭਾਗੇ, ਭਾਗਾਂ ਵਾਲੇ ਦਿਨ ਹੋ ਜਾਂਦੇ ਨੇ ਜਦੋਂ ਅਸੀਂ ਗੁਰੂ ਗਿਆਨ ਦੀ ਸੇਵਾ, ਗੁਰ ਚਰਨ ਲਾਗੇ। ਹੁਣ ਗੁਰੂ ਦੇ ਚਰਨ ਕੀ ਹੈ? ਗੁਰੂ ਦਾ ਸ਼ਬਦ। ਤੇ ਗੁਰੂ ਦੀ ਸੇਵਾ ਕੀ ਹੋਈ? ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲੈ ਕੇ ਆਉਣਾ। ਜਦੋਂ ਅਮਲ ਵਿੱਚ ਲਿਆਉਣ ਵੱਲ ਲੱਗ ਜਾਂਦੇ ਆ, ਜਿਸ ਨਾਲ ਆਪਣੇ ਪਿਆਰੇ ਪ੍ਰਭੂ ਨੂੰ ਅਸੀਂ ਅੰਦਰੋਂ ਜਾਣ ਲੈਂਦੇ ਹਾਂ। ਤੇ ਜਦੋਂ ਅਸੀਂ ਗੁਰੂ ਦੇ ਚਰਨ ਸੇਵਦੇ ਹਾਂ, ਗੁਰੂ ਦੇ ਚਰਨਾਂ ਦੀ ਸੇਵਾ ਕਰਦੇ ਹਾਂ, ਭਾਵ ਜਦੋਂ ਗੁਰੂ ਦੇ ਸ਼ਬਦ, ਗੁਰੂ ਦੇ ਗਿਆਨ ਨੂੰ ਆਪਣੇ ਅੰਦਰ ਵਸਾ ਕੇ ਆਪਣੇ ਅਮਲਾਂ ਵਿੱਚ ਲੈ ਕੇ ਆਉਂਦੇ ਹਾਂ, ਆਪਣੇ ਕਰਮਾਂ 'ਚ ਲੈ ਕੇ ਆਉਂਦੇ ਹਾਂ, ਜੋ ਅਸੀਂ ਕਰਦੇ ਹਾਂ, ਜਦੋਂ ਉਸ ਦੇ ਵਿੱਚ ਉਹ ਗਿਆਨ ਨੂੰ ਢਾਲ ਲੈਂਦੇ ਹਾਂ, ਫਿਰ ਸਾਨੂੰ ਅਹਿਸਾਸ ਹੁੰਦਾ ਹੈ ਕਿ ਪ੍ਰਭੂ ਸਾਡੇ ਅੰਦਰ ਹੈ। ਤੇ ਜਦੋਂ ਅਸੀਂ ਇਹ ਜਾਣ ਲੈਂਦੇ, ਫਿਰ man chao bhaya, ਫਿਰ ਅੰਦਰੋਂ ਸੋਗ ਦੁੱਖ ਨਾ ਵਿਆਪੇ, ਅੰਦਰੋਂ ਦੁੱਖ ਮੁੱਕ ਗਏ। ਫਿਰ ਹਰ ਦਿਨ ਭਲਾ, ਹਰ ਦਿਨ ਭਾਗਾਂ ਵਾਲਾ ਹੋ ਜਾਂਦਾ। ਫਿਰ ਹਰ ਦਿਨ ਭਾਗਾਂ ਵਾਲਾ ਹੋ ਜਾਂਦਾ। ਜਿੱਦਣ ਸਾਨੂੰ ਕੋਈ ਖੁਸ਼ੀ ਮਿਲਦੀ, ਅਸੀਂ ਕਹਿੰਦੇ ਅੱਜ ਭਾਗਾਂ ਵਾਲਾ ਦਿਨ ਚੜਿਆ। ਤੇ ਜਦੋਂ ਮਨ ਦੇ ਅੰਦਰ ਅਹਿਸਾਸ ਹੋ ਗਿਆ ਕਿ ਪ੍ਰਮਾਤਮਾ ਮੇਰੇ ਨਾਲ ਹੈ, ਹੁਣ ਉੱਠੇ ਆ, ਵਾਹਿਗੁਰੂ ਮੇਰੇ ਨਾਲ ਹੈ, ਪ੍ਰਮਾਤਮਾ ਮੇਰੇ ਨਾਲ ਹੈ, ਤੇ ਦਿਨ ਭਾਗਾਂ ਵਾਲਾ ਹੋ ਗਿਆ। ਹੁਣ ਇੱਥੇ ਝੂਠ ਨਹੀਂ ਨਾ, ਹੁਣ ਸੋਗ ਦੁੱਖ ਨਹੀਂ ਹੈਗਾ, ਹੁਣ ਮੰਗਾਂ ਨਹੀਂ ਹੈ, ਰੋਣਾ ਧੋਣਾ ਨਹੀਂ, ਸ਼ਿਕਾਇਤਾਂ ਨਹੀਂ, ਤੇ ਦਿਨ ਭਾਗਾਂ ਵਾਲਾ ਹੋ ਗਿਆ। ਅਸੀਂ ਉਸੇ ਦਿਨ ਨੂੰ ਮਾੜਾ ਕਹਿੰਦੇ ਨਾ ਜਿੱਦਣ ਸਾਨੂੰ ਲੱਗਦਾ ਕਿ ਕੁਝ ਕਮੀ ਰਹਿ ਗਈ, ਕੁਝ ਹੋਇਆ ਨਹੀਂ ਜੋ ਅਸੀਂ ਸੋਚਦੇ ਸੀ। ਤੇ ਜੇ ਕਿਤੇ ਜੋ ਸਭ ਤੋਂ ਵੱਡੀ ਤਾਕਤ ਜਿਹਦੇ ਕਰਕੇ ਅਸੀਂ ਜੀ ਰਹੇ ਹਾਂ, ਇਹ ਜੀਵਨ ਜੇ ਅਹਿਸਾਸ ਹੋ ਗਿਆ ਕਿ ਵਾਹਿਗੁਰੂ ਮੇਰੇ ਨਾਲ ਹੈ, ਕਿਵੇਂ ਨਾਲ ਹੈ? ਮੈਂ ਜੀ ਰਿਹਾ, ਮੈਂ ਸਾਹ ਲੈ ਰਿਹਾ, ਉਹ ਜੀਵਨ ਰੂਪ ਪਰਮਾਤਮਾ ਮੇਰੇ ਅੰਦਰ ਹੈ। ਹੁਣ ਇਸ ਤੋਂ ਵੱਡੀ ਗੱਲ ਹੋਰ ਕਿਹੜੀ ਹੋਣੀ? ਫਿਰ ਇਸ ਤੋਂ ਵੱਡੇ ਭਾਗ ਕੀ ਹੋਣੇ ਆ? ਫਿਰ ਇਸ ਤੋਂ ਵੱਡਾ ਭਾਗਾਂ ਵਾਲਾ ਦਿਨ ਕਿਹੜਾ ਹੋਣਾ? ਤੋ ਸਾਡਾ ਹਰ ਦਿਨ ਭਾਗਾਂ ਵਾਲਾ ਹੋ ਜਾਂਦਾ ਹੈ ਜਦੋਂ ਅਸੀਂ ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲੈ ਕੇ ਆਉਂਦੇ ਹਾਂ। ਜਿੱਦਣ ਤੁਸੀਂ ਗਿਆਨ ਤੋਂ ਟੁੱਟਦੇ ਹੋ, ਜਿੱਦਣ ਤੁਸੀਂ ਵਿਕਾਰਾਂ ਵੱਲ ਜਾਂਦੇ ਹੋ, ਫਿਰ ਦਿਨ ਭਾਗਾਂ ਵਾਲੇ ਨਹੀਂ ਰਹਿੰਦੇ। ਭਾਵੇਂ ਜਿੰਨੀ ਮਰਜ਼ੀ ਸਫਲਤਾ ਬਾਹਰੋਂ ਮਿਲ ਜਾਵੇ, ਜੇ ਅਸੀਂ ਰੱਬੀ ਗਿਆਨ ਤੋਂ ਟੁੱਟੇ ਹੋਏ ਹਾਂ, ਜੇ ਅਸੀਂ ਵਿਕਾਰਾਂ 'ਚ ਫਸੇ ਹੋਏ ਹਾਂ, ਫਿਰ ਸਾਡੇ ਦਿਨ ਭਾਗਾਂ ਵਾਲੇ ਨਹੀਂ। ਉਹ ਲੱਗਦੇ ਹੋਣਗੇ ਕਿ ਅੱਜ ਬੜੀ ਖੁਸ਼ੀ ਮਿਲ ਗਈ ਹੈ, ਪਰ ਉਹ ਬੜੀ ਥੋੜ੍ਹ ਚਿਰੀ ਤੇ ਉਹਨੇ ਨੁਕਸਾਨ ਕਰਨਾ। ਪਰ ਜਿਹੜੇ ਰੱਬੀ ਗੁਣਾਂ 'ਚ ਜੀ ਰਹੇ ਨੇ, ਰੱਬੀ ਗਿਆਨ ਦੇ ਵਿੱਚ ਉਸ ਨੂੰ ਅਮਲ 'ਚ ਲੈ ਕੇ ਆ ਰਹੇ ਨੇ, ਉਹਨਾਂ ਦੇ ਹਰ ਦਿਨ ਭਾਗਾਂ ਵਾਲਾ ਹੋ ਜਾਂਦਾ ਹੈ। Our days become blessed when we engage in the service of Guru's wisdom. Service of Guru's wisdom, internalizing and implementing that divine wisdom into our lives, into our actions. When the wisdom starts reflecting in our actions, that's when we realize the divine presence within us. And that realization brings that man chao bhaya, the eternal joy within. It dispels all those sorrows, all that suffering from within. ਤੋ ਉਹ ਪ੍ਰਮਾਤਮਾ ਦੀ ਰਿਅਲਾਈਜੇਸ਼ਨ ਜਿਹੜੀ ਹੈ, ਉਸ ਦੀ ਸਮਝ, ਪ੍ਰਭੂ ਨੂੰ ਅਸੀਂ ਜਾਣਦੇ ਗੁਰੂ ਦੇ ਗਿਆਨ ਦੇ ਨਾਲ। ਉਸ ਗੁਰੂ ਦੇ ਗਿਆਨ ਨੂੰ ਜਦੋਂ ਅਸੀਂ ਅਮਲ ਵਿੱਚ ਲੈ ਕੇ ਆਉਂਦੇ ਹਾਂ, when we exercise that divine wisdom into our life, every day becomes blessed. ਹਰ ਦਿਨ ਜਿਹੜਾ ਭਲਾ, ਪਵਿੱਤਰ, auspicious ਹੋ ਜਾਂਦਾ। ਅਗਲੀ ਪੰਕਤੀ ਦੇਖੋ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਗੁਰੂ ਦੇ ਸ਼ਬਦ ਨਾਲ ਕੀ ਜਾਣਿਆ? ਅਨਹਤ ਬਾਣੀ। ਇੱਕ ਤੇ ਬਾਣੀਆਂ ਪੜ੍ਹ ਰਹੇ ਹਾਂ ਅਸੀਂ, ਗੁਰੂ ਦੀ ਬਾਣੀ ਪੜ੍ਹ ਰਹੇ ਹਾਂ ਜੋ ਉਹਨੇ ਲਿਖ ਕੇ ਦਿੱਤਾ, ਜੋ ਸਾਨੂੰ ਸਮਝਾਇਆ, the teachings of the Guru. What we learn from Guru's teachings? ਅਨਹਤ ਬਾਣੀ। ਅਨਹਤ ਬੇਰੋਕ, ਜਿਹਦੇ ਤੇ ਕੋਈ ਹੱਦ ਨਹੀਂ ਹੈ, ਜਿਹਦਾ ਕੋਈ ਬੰਨਾ ਨਹੀਂ ਹੈ, ਜਿਹਦੇ ਚ ਜਿਹੜੀ ਰੁਕੀ ਹੋਈ ਨਹੀਂ ਕਿਤੇ, ਲਗਾਤਾਰ ਹੈ। ਉਹ ਬਾਣੀ, ਉਹ ਆਵਾਜ਼, ਉਹ ਜ਼ਮੀਰ, ਉਹ ਪਰਮਾਤਮਾ ਜਿਹੜਾ ਤੁਹਾਡੇ ਅੰਦਰ ਹੈ, ਉਹਦੀ ਆਵਾਜ਼ ਜਿਹੜੀ ਲਗਾਤਾਰ ਹੈ। ਹਾਂ, ਅਸੀਂ ਸੁਣਦੇ ਨਹੀਂ, ਗੱਲ ਵੱਖਰੀ ਹੈ। ਗੁਰੂ ਦੀ ਸਿੱਖਿਆ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਅਸੀਂ ਉਹਨੂੰ ਜਾਣਿਆ ਜਿਹੜਾ ਸਾਡੇ ਅੰਦਰ ਬੋਲ ਰਿਹਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਬਚਪਨ ਤੋਂ ਇਹ ਸ਼ਬਦ ਮੈਂ ਸੁਣਦਾ ਆਇਆ, ਗਾਉਂਦਾ ਵੀ ਆਇਆ। ਤੇ ਇੱਕ ਦਿਨ ਬਸ ਇੰਝ ਹੀ ਜਪਜੀ ਸਾਹਿਬ ਦਾ ਪਾਠ ਕਰਦੇ ਹੁਕਮ ਬਾਰੇ ਪੜ੍ਹ ਰਿਹਾ ਸੀ ਤੇ ਮੇਰੇ ਮਨ 'ਚ ਇਹੀ ਖਿਆਲ ਆਇਆ ਕਿ ਸ਼ਬਦ ਤਾਂ ਮੈਂ ਗਾ ਰਿਹਾ, ਸਭੈ ਘਟ ਰਾਮ ਬੋਲੇ, ਸਾਰਿਆਂ ਦੇ ਹਿਰਦੇ 'ਚ ਰਾਮ ਪ੍ਰਮਾਤਮਾ ਬੋਲ ਰਿਹਾ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਉਹ ਤੋਂ ਬਿਨਾ ਕੌਣ ਬੋਲਦਾ, ਹੋਰ ਕੋਈ ਬੋਲ ਹੀ ਨਹੀਂ ਰਿਹਾ। ਪਰ ਸਾਡੇ ਚੋਂ ਕਿੰਨੇ ਨੇ ਜਿਹੜੇ ਉਹਨੂੰ ਸੁਣ ਰਹੇ ਨੇ? ਬੋਲ ਸਾਰਿਆਂ 'ਚ ਰਿਹਾ, ਲਗਾਤਾਰ ਬੋਲ ਰਿਹਾ ਹੈ, ਬੇਰੋਕ ਟੋਕ। ਕਦੀ ਇਹ ਨਹੀਂ ਕਹਿੰਦਾ ਕਿ ਹਾਂ, ਬੜਾ ਹੋ ਗਿਆ, ਮੈਂ ਬੜਾ ਸਮਝਾਇਆ, ਤੂੰ ਸਮਝਦਾ ਨਹੀਂ, ਤੂੰ ਮੇਰੀ ਗੱਲ ਸੁਣਦਾ ਨਹੀਂ, ਮੈਂ ਤੈਨੂੰ ਦੱਸਣਾ ਹੀ ਨਹੀਂ। ਨਹੀਂ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਸੇ ਪਿਆਰ ਦੇ ਨਾਲ ਸੱਚ ਸਦਾ ਰਹਿਣ ਵਾਲਾ ਪ੍ਰਮਾਤਮਾ ਹਮੇਸ਼ਾ ਰਾਹ ਦੱਸੀ ਜਾਂਦਾ, ਹਮੇਸ਼ਾ ਹੀ। ਤਾਂ ਗੁਰੂ ਦੇ ਸ਼ਬਦ ਨਾਲ, ਗੁਰੂ ਦੀ teachings, ਗੁਰੂ ਦੇ ਸਿੱਖਿਆ ਦੇ ਨਾਲ ਅਸੀਂ ਉਹਨੂੰ ਜਾਣਿਆ ਜਿਹੜਾ ਲਗਾਤਾਰ unhindered, unstruck, unobstructed wisdom which flows through within us from that divine within, ਜਿਹੜਾ ਅੰਦਰ ਵਸਦੇ ਪ੍ਰਮਾਤਮਾ ਵੱਲੋਂ ਸਭ ਲਗਾਤਾਰ ਗਿਆਨ ਮਿਲ ਰਿਹਾ। We recognize that divine wisdom through the wisdom, through the teachings of the Guru.